ਇਹ ਗੁਰੂ ਕੇ ਸਿੱਖ ਉਹ ਨੇ, ਪੰਜਾਬ ਉਹ ਧਰਤੀ ਹੈ ਜਿਹੜੀ ਧਰਤੀ ਨੇ ਹਿਮਾਚਲ ਡੁੱਬਣ ਲੱਗਾ ਉਹਨੂੰ ਬਚਾਇਆ। ਫਿਰ ਉਹ ਯੂਕਰੇਨ ਦੀਆਂ ਜੰਗਾਂ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਦਾ ਲੰਗਰ ਲਾ ਦਿੱਤਾ। ਪਰ ਗੁਰੂ ਖਾਲਸਾ ਜੀ, ਮੰਦ ਗੱਲ ਇਹ ਹੈ, ਅੱਜ ਅਸੀਂ ਡੁੱਬਦੇ, ਸਾਡਾ ਪੰਜਾਬ ਫਿਰ ਪੰਜਾਬ ਦੇ ਨਾਲ ਪੰਜਾਬ ਹੀ ਖੜਦਾ, ਹੋਰ ਕੋਈ ਨਹੀਂ ਜੇ ਖੜਦਾ। ਬਗਾਨਾ ਕੌਣ ਬਣਦਾ? ਸਾਡੇ ਨਾਲ ਸਾਡੇ ਆਪਦੇ ਵੀਰ ਹੀ ਖੜਦੇ ਨੇ। ਇਹ ਕਰਕੇ ਆਪਦਿਆਂ ਨੂੰ ਨਾ ਨਿੰਦੀਏ, ਆਪਦਿਆਂ ਦਾ ਡਟ ਕੇ ਮੋਢੇ ਨਾਲ ਮੋਢਾ ਲਾ ਕੇ, ਭਾਵੇਂ ਮਾਲਵਾ, ਦੁਆਬਾ, ਸਾਰੇ ਇਲਾਕੇ ਹੀ, ਮਾਝਾ, ਇਹ ਸਾਰੇ ਭਰਾ ਨੇ। ਜਿੱਦਾਂ ਭਰਾ ਹੁੰਦੇ ਘਰ ਦੇ ਵਿੱਚ, ਇਹ ਇੱਕ ਪਰਿਵਾਰ ਹੈ ਕਿ ਅਸੀਂ ਪਰਿਵਾਰ ਬਣ ਕੇ ਆਪਦੇ ਨਾਲ ਖੜਦੇ ਆਂ, ਪਰ ਬਗਾਨਾ ਕੋਈ ਕਿਸੇ ਦਾ ਨਹੀਂ ਜੇ ਬਣਦਾ ਖਾਲਸਾ ਜੀ। ਇੱਥੋਂ ਸਮਝ ਲਵੋ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੀ ਲੜਾਈ ਕੀ ਸੀ ਸਰਕਾਰ ਦੇ ਨਾਲ? ਇਹੀ ਸੀ ਕਿ ਸਾਡੇ ਲਈ ਕਿਉਂ ਨਹੀਂ ਖੜਦਾ ਕੋਈ ਆਣ ਕੇ। ਹੁਣ ਹੜ੍ਹ ਆਏ ਨੇ, ਹੜ੍ਹ ਆਏ ਨੇ, ਕੋਈ ਆਇਆ ਨੈਸ਼ਨਲ ਮੀਡੀਆ? ਸਾਡੇ ਪੰਜਾਬੀ ਨੇ ਜਿਹੜੇ ਵਿਚਾਰਿਆਂ ਨੇ ਨਿੱਕੇ ਨਿੱਕੇ ਚੈਨਲ ਬਣਾਏ, ਉਹ ਜਾ ਕੇ ਡਟ ਕੇ ਕਰਨ ਦਾ ਆਪਦਾ ਪਹਿਰਾ, ਕੈਮਰੇ ਲੈ ਕੇ ਉੱਥੇ ਵਿਖਾਉਣ ਡਏ ਨੇ। ਪਰ ਕੋਈ ਬਾਹਰਲਾ ਮੀਡੀਆ ਆਇਆ? ਹਿੰਦੁਸਤਾਨ ਦਾ ਸਾਨੂੰ ਹਿੱਸਾ ਮੰਨਦੇ, ਅਸੀਂ ਕਿਉਂ ਆਪਦਾ ਰਾਜ ਮੰਗਦੇ ਹਾਂ? ਇਸੇ ਕਰਕੇ ਮੰਗਦੇ। ਹੁਣ ਸਾਡੇ ਤੇ ਬਿਪਤਾ ਪਈ, ਸਾਡੇ ਨਾਲ ਕਿਉਂ ਨਹੀਂ ਕੋਈ ਆਣ ਕੇ ਖੜਦਾ?